ਲੈ ਕੇ ਲਗਾਤਾਰ ਪੰਜਾਬ ਦੇ ਵਿੱਚ ਮਸਲੇ ਵਧਦੇ ਜਾ ਰਹੇ ਨੇ। ਭਰਾ ਭਰਾ ਦਾ ਹੀ ਦੁਸ਼ਮਣ ਬਣ ਚੁੱਕਿਆ ਹੈ ਔਰ ਜਿਹੜਾ ਖੂਨੀ ਰਿਸ਼ਤਾ ਹੈ, ਉਹਦੀ ਵੀ ਅੱਜ ਕੱਲ੍ਹ ਲੋਕਾਂ ਨੇ ਸੰਗ ਸ਼ਰਮ ਜਿਹੜੀ ਹੈ ਨਹੀਂ ਰੱਖੀ। ਅਜਿਹਾ ਹੀ ਮਾਮਲਾ ਮੋਗਾ ਤੋਂ ਸਾਹਮਣੇ ਆਇਆ। ਧਰਮਕੋਟ ਦੇ ਪਿੰਡ ਗੱਟੀ ਜੱਟਾਂ ਦੇ ਵਿੱਚ ਦੋ ਭਰਾਵਾਂ ਦੇ ਵਿੱਚ ਲੜਾਈ ਹੋਈ ਹੈ ਔਰ ਇੱਕ ਭਰਾ ਦੇ ਵੱਲੋਂ ਦੂਜੇ ਭਰਾ ਤੇ ਗੱਡੀ ਚੜ੍ਹਾ ਦਿੱਤੀ ਗਈ ਹੈ। ਇਹ ਅਸੀਂ ਤਸਵੀਰਾਂ ਦਿਖਾ ਰਹੇ ਹਾਂ। ਗੱਟੀ ਜੱਟਾਂ ਪਿੰਡ ਹੈ ਧਰਮਕੋਟ ਦੇ ਕੋਲ, ਮੋਗੇ ਦੀਆਂ ਇਹ ਤਸਵੀਰਾਂ ਨੇ, ਜਿੱਥੇ ਜ਼ਮੀਨੀ ਵਿਵਾਦ ਦੇ ਚੱਲਦਿਆਂ ਜ਼ਮੀਨ ਦੇ ਟੁਕੜੇ ਦੇ ਪਿੱਛੇ ਲੋਕ ਅੱਜਕੱਲ੍ਹ ਇੰਨੇ ਪਿਆਸੇ ਹੋ ਚੁੱਕੇ ਨੇ ਕਿ ਭਰਾ ਭਰਾ ਦਾ ਵੈਰੀ ਬਣ ਚੁੱਕਿਆ ਹੈ ਔਰ ਖੂਨ ਦੇ ਰਿਸ਼ਤੇ ਵੀ ਚਿੱਟੇ ਹੋ ਚੁੱਕੇ ਨੇ। ਇਹ ਤਸਵੀਰਾਂ ਦਿਖਾ ਰਹੇ ਹਾਂ, ਮੌਕੇ ਦੀ CCTV ਹੈ। ਉਹ ਦੋ ਭਰਾ ਜਿਹੜੇ ਇਕੱਠੇ ਖੇਡੇ ਔਰ ਇੱਕੋ ਪਰਿਵਾਰ ਦੇ ਵਿੱਚ ਰਹੇ, ਖੂਨ ਦਾ ਰਿਸ਼ਤਾ ਹੈ, ਪਰ ਅੱਜ ਇੱਥੋਂ ਤੱਕ ਜ਼ਮੀਨ ਦੇ ਟੁਕੜੇ ਦੇ ਪਿੱਛੇ ਨੌਬਤ ਆ ਚੁੱਕੀ ਹੈ ਕਿ ਭਰਾ ਭਰਾ ਦਾ ਵੈਰੀ ਬਣ ਚੁੱਕਿਆ ਹੈ ਔਰ ਭਰਾ ਦੇ ਵੱਲੋਂ ਦੂਜੇ ਭਰਾ ਨੂੰ ਜਾਨੋਂ ਮਾਰਨ ਦੀ ਕੋਸ਼ਿਸ਼ ਕੀਤੀ ਗਈ ਹੈ। ਗੱਡੀ ਤੁਸੀਂ ਦੇਖ ਸਕਦੇ ਹੋ, ਚਿੱਟੇ ਰੰਗ ਦੀ ਚਮਚਮਾਉਂਦੀ ਹੋਈ ਗੱਡੀ ਜਿਹੜੀ ਹੈ ਇੱਕ ਭਰਾ ਦੇ ਵੱਲੋਂ ਆਪਣੇ ਦੂਜੇ ਭਰਾ ਦੇ ਉੱਪਰ ਚਾੜ੍ਹ ਦਿੱਤੀ ਹੈ ਔਰ ਉਹ ਜ਼ਖਮੀ ਦੱਸਿਆ ਜਾ ਰਿਹਾ, ਜਿਸ ਨੂੰ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ ਹੈ ਔਰ ਗੱਡੀ ਜਿਹੜੀ ਹੈ ਉੱਥੇ ਦੀ ਉੱਥੇ ਹੀ ਰਹਿ ਜਾਂਦੀ ਹੈ, ਕਿਉਂਕਿ ਅੱਗੇ ਹੱਲਾਂ ਹੁੰਦੀਆਂ ਨੇ, ਹੱਲਾਂ ਤੋਂ ਬਾਅਦ ਇੱਟਾਂ ਦਾ ਢੇਰ ਵੀ ਲੱਗਾ ਹੈ। ਤਾਂ ਘਰ ਦੇ ਐਨ ਗੇਟ ਦੇ ਬਾਹਰ ਗੱਡੀ ਜਿਹੜੀ ਇੱਕ ਭਰਾ ਦੇ ਵੱਲੋਂ ਦੂਜੇ ਭਰਾ ਤੇ ਚੜ੍ਹਾ ਦਿੱਤੀ ਹੈ। ਮਸਲਾ ਕੀ ਹੈ ਕਿ ਜ਼ਮੀਨ ਦਾ ਇੱਕ ਟੁਕੜਾ, ਜ਼ਮੀਨ ਦੇ ਟੁਕੜੇ ਪਿੱਛੇ ਪੰਜਾਬ ਦੇ ਵਿੱਚ ਬਹੁ ਗਿਣਤੀ ਘਟਨਾਵਾਂ ਜਿਹੜੀਆਂ ਵਾਪਰਦੀਆਂ ਨੇ, ਉਹ ਇਸੇ ਕਰਕੇ ਵਾਪਰਦੀਆਂ ਨੇ। ਜ਼ਮੀਨ ਦੇ ਪਿੱਛੇ ਹੋ ਗਿਆ, ਕੋਈ ਪਾਣੀ ਦੇ ਪਿੱਛੇ ਲੜ ਪਿਆ, ਕੋਈ ਘਰ ਦਾ ਘਰੇਲੂ ਮਸਲਾ ਹੋ ਗਿਆ। ਤਾਂ ਇਹ ਭਰਾ ਭਰਾਵਾਂ ਦੀ ਗੱਲ ਹੈ ਔਰ ਜ਼ਮੀਨ ਵਾਕਿਆ ਹੀ ਸਿਆਣੇ ਕਹਿ ਦਿੰਦੇ ਆ ਕਿ ਜ਼ਮੀਨ ਦੇ ਪਿੱਛੇ ਕਤਲ ਹੋ ਜਾਂਦੇ ਨੇ ਔਰ ਕਤਲ ਆਪਣੇ ਵੀ ਕਰ ਦਿੰਦੇ ਨੇ। ਇਹ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਇੱਕ ਭਰਾ ਆਪਣੇ ਦੂਜੇ ਭਰਾ ਦੀ ਜਾਨ ਦਾ ਦੁਸ਼ਮਣ ਬਣਿਆ ਹੈ ਤੇ ਉਸ ਦੇ ਉੱਪਰ ਗੱਡੀ ਚੜ੍ਹਾ ਦਿੱਤੀ ਹੈ। ਕਹਾ ਸੁਣੀ ਹੋ ਜਾਂਦੀ ਹੈ, ਜਿੱਥੇ ਚਾਰ ਭਾਂਡੇ ਨੇ ਉਹ ਖੜਕਦੇ ਹੀ ਹੈ, ਪਰ ਉਹਦਾ ਅਲਟਰਨੇਟਿਵ ਇਹ ਹੈ ਕਿ ਬੈਠ ਕੇ ਗੱਲਬਾਤ ਕਰ ਲਈ ਜਾਵੇ। ਸੋ ਬੈਠ ਕੇ ਜੇ ਕੋਈ ਤੁਹਾਡਾ ਵੰਡ ਦਾ ਸਮਝੌਤਾ ਵੀ ਹੈ ਤੇ ਉਹ ਬੈਠ ਕੇ ਹੋ ਜਾਣਾ ਚਾਹੀਦਾ ਹੈ। ਪਰ ਇੱਥੇ ਭਰਾ ਦੇ ਵੱਲੋਂ ਆਪਣੇ ਦੂਜੇ ਭਰਾ ਤੇ ਗੱਡੀ ਚੜ੍ਹਾ ਦਿੱਤੀ ਗਈ ਹੈ। ਬਾਲ-ਬਾਲ ਬਚੇ ਨੇ। ਪਰਿਵਾਰ ਦੇ ਵਿੱਚ ਤੁਸੀਂ ਦੇਖੋ ਕਿਵੇਂ ਹੰਗਾਮਾ ਉਸੇ ਵੇਲੇ ਛਿੜ ਜਾਂਦਾ ਹੈ ਜਦੋਂ ਗੱਡੀ ਜਿਹੜੀ ਆ ਉਹ ਸਿੱਧੀ ਸਪੀਡ ਦੇ ਨਾਲ ਲਿਆਣ ਕੇ ਤੇ ਦੂਜੇ ਭਰਾ ਤੇ ਚਾੜ੍ਹ ਦਿੱਤੀ ਗਈ ਹੈ। ਹੁਣ ਦੂਜਾ ਭਰਾ ਜਿਹੜਾ ਤੁਹਾਨੂੰ ਦੱਸ ਦਈਏ ਕਿ ਉਹ ਇਲਾਜ ਉਹਦਾ ਚੱਲ ਰਿਹਾ, ਉਹ ਸੀਰੀਅਸ ਦੱਸਿਆ ਜਾ ਰਿਹਾ, ਹਸਪਤਾਲ ਦੇ ਵਿੱਚ ਉਸ ਨੂੰ ਦਾਖਲ ਕਰਵਾਇਆ ਹੈ। ਘਰ ਦੇ ਐਨ ਬਾਹਰ ਇਹ ਪੂਰੀ ਦੀ ਪੂਰੀ ਘਟਨਾ ਵਾਪਰੀ ਹੈਗੀ ਹੈ। ਸੋ ਗੱਟੀ ਜੱਟਾਂ ਪਿੰਡ ਹੈਗਾ ਧਰਮਕੋਟ ਮੋਗਾ ਦੇ ਕੋਲ, ਜਿੱਥੇ ਪੂਰੀ ਘਟਨਾ ਵਾਪਰੀ ਹੈ। ਅੱਜ ਕੱਲ ਜਿਹੜੇ ਰਿਸ਼ਤੇ ਨੇ, ਉਹ ਚਾਹੇ ਖੂਨ ਦਾ ਰਿਸ਼ਤਾ ਹੋਵੇ, ਅੱਜ ਕੱਲ ਉਹ ਵੀ ਰਿਸ਼ਤਾ ਚਿੱਟਾ ਹੋ ਚੁੱਕਿਆ ਹੈ। ਲੋਕਾਂ ਨੂੰ ਮੋਹ ਜਿਹੜਾ ਆ ਪੈਸੇ ਦੇ ਨਾਲ ਵੱਧ ਗਿਆ, ਜ਼ਮੀਨਾਂ ਜਾਇਦਾਦਾਂ ਦੇ ਨਾਲ ਵੱਧ ਗਿਆ, ਪਰ ਅਸੀਂ ਰਿਸ਼ਤੇ ਭੁੱਲ ਗਏ ਹਾਂ। ਸੋ ਬਹੁਤ ਸਾਰੀਆਂ ਅਜਿਹੀਆਂ ਉਦਾਹਰਨਾਂ, ਬਹੁਤ ਸਾਰੀਆਂ ਖਬਰਾਂ ਨਿਕਲ ਕੇ ਸਾਹਮਣੇ ਆਉਂਦੀਆਂ ਨੇ। ਉਹਨਾਂ ਦੇ ਵਿੱਚ ਇੱਕ ਇਹ ਵੀ ਹੈ ਕਿ ਇੱਕ ਭਰਾ ਨੇ ਜ਼ਮੀਨ ਦੇ ਟੁਕੜੇ ਪਿੱਛੇ ਆਪਣੇ ਹੀ ਸਕੇ ਭਰਾ ਤੇ, ਜਿਹੜਾ ਖੂਨ ਦਾ ਰਿਸ਼ਤਾ ਹੈ, ਜਿਹਦੇ ਨਾਲ ਇੱਕੋ ਢਿੱਡ ਦੇ ਜਾਏ ਨੇ, ਔਰ ਇੱਕ ਭਰਾ ਦੇ ਉੱਪਰ ਗੱਡੀ ਚੜ੍ਹਾ ਦਿੱਤੀ ਹੈ। ਤਾਂ ਇਹ ਤਸਵੀਰਾਂ ਮੌਕੇ ਦੀ ਅਸੀਂ CCTV ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਹੁਣ ਪੁਲਿਸ ਇਸ ਮਾਮਲੇ ਦੀ ਜਾਂਚ ਕਰ ਰਹੀ ਹੈ। ਪਰਿਵਾਰ ਦੇ ਬਿਆਨਾਂ ਦੇ ਆਧਾਰ ਤੇ ਮਾਮਲਾ ਦਰਜ ਹੋ ਚੁੱਕਿਆ ਹੈ।